Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। Ludhiana ਪੁਲਿਸ ਦੇ ਵੱਲੋਂ 9 ਜਿਹੜੇ ਗੈਂਗਸਟਰ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ, ਤਾਂ ਉਸ ਨੂੰ ਲੈ ਕੇ ਪੁਲਿਸ ਕਮਿਸ਼ਨਰ ਲੁਧਿਆਣਾ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਤਾਂ ਸਾਡੇ ਨਾਲ ADCP Amandeep Singh Brar ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, 9 ਜਿਹੜੇ ਕਿ ਗੈਂਗਸਟਰ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ, ਕਿਸ ਵਾਰਦਾਤ, ਜਿਹੜੀ ਕਿਹੜੀ ਵਾਰਦਾਤ ਇਹਨਾਂ ਵੱਲੋਂ ਕੀਤੀ ਗਈ ਸੀ ਜੀ?
ਇਹ ਕੁਝ ਦਿਨ ਪਹਿਲਾਂ 20-21 ਫਰਵਰੀ ਦੇ ਅਰਾਊਂਡ ਰਾਤ ਨੂੰ ਦੋ ਗਰੁੱਪ ਨੇ ਇੱਥੇ, ਇੱਕ ਸ਼ੁਭਮ ਮੋਟਾ ਗਰੁੱਪ ਹੈ ਲੁਧਿਆਣੇ ਦੇ ਵਿੱਚ, ਦੂਜੇ ਪਾਸੇ ਅੰਕੁਰ ਲੁਧਿਆਣਾ ਦਾ, ਤਾਂ ਆਪਸ ਦੇ ਵਿੱਚ ਜਿਹੜਾ ਇਹਨਾਂ ਦਾ ਉੱਥੇ ਫਾਇਰਿੰਗ ਇੰਸੀਡੈਂਟ ਹੋਇਆ ਸੀਗਾ, ਉਹਦੇ ਵਿੱਚ ਦੋ ਬੰਦਿਆਂ ਦੇ ਜਿਹੜੀਆਂ ਹੈਗੀਆਂ ਬੁਲਟ ਇੰਜਰੀਜ਼ ਹੋਈਆਂ ਸੀਗੀਆਂ। ਨਦੀਮ ਤੇ ਸ਼ੁਭਮ ਮੋਟਾ ਹਸਪੀਟਲ ਐਡਮਿਟ ਹੋ ਗਏ ਸੀ। ਉਸ ਕੇਸ ਦੇ ਵਿੱਚ ਅਸੀਂ ਲੁਧਿਆਣਾ ਪੁਲਿਸ ਨੇ ਬਹੁਤ ਹੀ ਸਵਿਫਟਲੀ ਐਕਟ ਕਰਦੇ ਹੋਏ, ਪੂਰੀ ਤਨਦੇਹੀ ਨਾਲ ਜਿਹੜੀ ਹੈਗੀ ਤਫਤੀਸ਼ ਨੂੰ ਮੁਕੰਮਲ ਕਰਦੇ ਹੋਏ ਪਹਿਲਾਂ ਤਿੰਨ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਸੀਗਾ। ਉਹਦੇ ਵਿੱਚ ਸ਼ਿਵਮ ਮੋਟਾ, ਨਦੀਮ, ਕਾਕੂ ਇਹ ਗ੍ਰਿਫਤਾਰ ਕੀਤੇ ਸੀ। ਉਹਨਾਂ ਤੋਂ ਦੋ ਲਾਇਸੈਂਸੀ ਅਸਲੇ ਵੀ ਬਰਾਮਦ ਕੀਤੇ ਸੀ। ਤੇ ਉਸੇ ਤਫਤੀਸ਼ ਦੀ ਲੜੀ ਦੇ ਵਿੱਚ ਕੱਲ੍ਹ ਯੂਪੀ ਤੋਂ ਸਹਾਰਨਪੁਰ ਦੇ ਏਰੀਏ ਦੇ ਵਿੱਚੋਂ ਸ਼ਾਮ ਨੂੰ ਕਰੀਬ 5, 5:30 ਦੇ ਕਰੀਬ 9 ਬੰਦੇ ਜਿਹੜੇ ਹੋਰ ਹੈ ਗ੍ਰਿਫਤਾਰ ਕਰਕੇ ਅੱਜ ਮਾਨਯੋਗ ਅਦਾਲਤ 'ਚ ਹੁਣ ਥੋੜ੍ਹੇ ਟਾਈਮ ਬਾਅਦ ਪੇਸ਼ ਕਰਾਂਗੇ। ਉਸ ਦੇ ਵਿੱਚ ਜਿਹੜੇ ਅੰਕੁਰ ਲੁਧਿਆਣਾ ਦਾ ਗਰੁੱਪ ਆ, ਉਸ ਦੇ ਮੇਨ ਜਿਹੜੇ ਅਕਿਊਜ਼ਡ ਨੇ, ਉਹ 9 ਮੇਨ ਬੰਦੇ ਜਿਹੜੇ ਅਰੈਸਟ ਕਰ ਲਏ ਹਨ। ਉਹਨਾਂ ਤੋਂ ਅਸੀਂ ਦੋ ਵੈਪਨ ਵੀ ਬਰਾਮਦ ਕੀਤੇ ਆ, ਦੋ ਗੱਡੀਆਂ ਵੀ ਬਰਾਮਦ ਕੀਤੀਆਂ ਤੇ ਕੁਛ ਰੌਂਦ ਵੀ ਬਰਾਮਦ ਹੋਏ ਹਨ। ਤਾਂ ਜਿਹੜਾ ਇਹਦੇ ਮੇਨ ਜਿਹੜੇ ਦੋਸ਼ੀ ਸੀ, ਕਾਫੀ ਇਹਦੇ 'ਚ ਅਰੈਸਟ ਹੋ ਗਏ। ਜਿਹੜੇ ਹੁਣ ਇਹਦੇ ਪੁੱਛਗਿੱਛ ਦੇ ਵਿੱਚ ਆਏਗਾ, ਰਿਮਾਂਡ ਲਵਾਂਗੇ, ਜਿਹੜੇ ਬਾਕੀ ਦੋਸ਼ੀ ਰਹਿੰਦੇ ਉਹਨਾਂ ਨੂੰ ਵੀ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ।
ਅਮਨਦੀਪ ਜੀ, ਦੋਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਸਿੱਧੀਆਂ ਇੱਕ ਦੂਜੇ ਦੇ ਉੱਤੇ, ਤੇ ਕਿੰਨੇ ਕੁ ਲੋਕ ਇੰਜਰਡ ਹੋਏ ਸੀ ਤੇ ਪਤਾ ਲੱਗਿਆ ਮਾਮਲਾ ਕੀ ਸੀ, ਕਿਉਂ ਇੱਕ ਦੂਜੇ ਉੱਤੇ ਜਿਹੜੀ ਕਿ ਜਾਨੋਂ ਮਾਰਨ ਦੀ ਨੀਅਤ ਨਾਲ ਫਾਇਰਿੰਗ ਜਿਹੜੀ ਕੀਤੀ ਗਈ ਸੀ?
ਦੇਖੋ, ਇਹਨਾਂ ਦੋਨਾਂ ਗਰੁੱਪਾਂ ਦੀ ਪੁਰਾਣੀ ਰੰਜਿਸ਼ਬਾਜੀ ਵੀ ਚੱਲਦੀ ਹੈ। ਪਹਿਲਾਂ ਵੀ ਇਹਨਾਂ ਤੇ ਜਿਹੜਾ ਸ਼ੁਭਮ ਮੋਟਾ, ਉਹ 'ਤੇ 17-18 ਪਰਚੇ ਨੇ, ਦੂਜੇ ਗਰੁੱਪ ਦੇ ਮੈਂਬਰਸ ਦੇ ਉੱਤੇ ਵੀ ਪਰਚੇ ਨੇ। ਬਾਕੀ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈਗਾ, ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਜੋ ਅਸਲ ਕਾਰਨ ਸੀਗਾ ਉਹ ਸਾਡੀ ਤਫਤੀਸ਼ ਦੇ ਦੌਰਾਨ ਸਾਹਮਣੇ ਆ ਜਾਏਗਾ।
ਗ੍ਰਿਫਤਾਰੀ ਹੋਈ ਕਿੱਥੋਂ ਹੈ ਜੀ ਇਹਨਾਂ ਦੀ?
ਇਹ ਸਹਾਰਨਪੁਰ ਯੂਪੀ ਦੇ ਏਰੀਏ ਵਿੱਚੋਂ ਉੱਥੋਂ ਦੀ ਲੋਕਲ ਪੁਲਿਸ ਦੀ ਮਦਦ ਨਾਲ ਇਹਨੂੰ ਅਰੈਸਟ ਕੀਤਾ ਗਿਆ ਤੇ ਅੱਜ ਇਹਨਾਂ ਨੂੰ ਹੁਣ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਊਗਾ, ਜਿਹੜੀ ਅਗਲੀ ਤਫਤੀਸ਼ ਹੈ ਉਹਨੂੰ ਕੀਤਾ ਜਾਊਗਾ।
ਸਰ, ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਇਹ ਪਤਾ ਲੱਗਿਆ ਕਿ ਜਿਵੇਂ ਤੁਸੀਂ ਕਹਿੰਦੇ ਸਹਾਰਨਪੁਰ ਤੋਂ ਗ੍ਰਿਫਤਾਰੀ ਹੋਈ ਹੈ, ਕਿ ਉੱਥੇ ਬੈਠਾ ਕੋਈ ਇਹਨਾਂ ਨੂੰ ਆਪਰੇਟ ਕਰ ਰਿਹਾ ਸੀ ਜਾਂ ਫਿਰ ਉਹਨਾਂ ਦੇ ਕੋਈ ਸਰਗਨਾ ਵਾ?
ਦੇਖੋ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਅਜੇ ਰਿਮਾਂਡ ਦੇ ਦੌਰਾਨ ਇਹਨਾਂ ਦੀ ਡਿਟੇਲ 'ਚ ਜਿਹੜੀ ਪੁੱਛਗਿੱਛ ਕੀਤੀ ਜਾਊਗੀ, ਕਿਹੜੇ ਕਿਹੜੇ ਇਹਨਾਂ ਨੇ ਟਿਕਾਣੇ ਬਦਲੇ ਹੈ, ਇੰਨੇ ਦਿਨਾਂ ਦੇ ਦੌਰਾਨ ਕਿੱਥੇ ਕਿੱਥੇ ਰਹੇ ਹੈ, ਕਿਹੜੇ ਕਿਹੜੇ ਬੰਦਿਆਂ ਨੇ ਇਹਨਾਂ ਨੂੰ ਸ਼ੈਲਟਰ ਦਿੱਤਾ, ਉਹ ਸਾਰਾ ਮੈਟਰ ਆਫ ਇਨਵੈਸਟੀਗੇਸ਼ਨ ਹੈ। ਡਿਟੇਲ 'ਚ ਤਫਤੀਸ਼ ਕਰਕੇ ਜਿਹੜਾ ਉਹਨੂੰ ਔਨ ਰਿਕਾਰਡ ਲੈ ਕੇ ਆ ਜਾਊ।
ਗੋਲੀਆਂ ਸਰ ਕਿੰਨੀਆਂ ਕੁ ਚਲਾਈਆਂ ਗਈਆਂ ਸੀ, ਕਿੰਨੇ ਕੁ ਖੋਲ ਜਿਹੜੇ ਕਿ ਬਰਾਮਦ ਹੋਏ ਆ, ਜਾਂ ਫਿਰ ਸੀਸੀਟੀਵੀ ਫੁਟੇਜ ਤੋਂ ਪਤਾ ਲੱਗ ਸਕਿਆ ਵੀ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਦੋਵਾਂ ਦੇ ਵੱਲੋਂ?
ਦੇਖੋ, ਉਸ ਟਾਈਮ 'ਤੇ ਫੁਟੇਜਾਂ ਕਈ ਕਾਫੀ ਨੇ ਪੁਲਿਸ ਦੇ ਕੋਲੇ। ਉਹਦੇ 'ਚ ਦੋ ਬੰਦਿਆਂ ਦੇ ਜਿਹੜੀ ਬੁਲੇਟ ਇੰਜਰੀ ਲੱਗੀ ਵੀ ਸੀ, ਇੱਕ ਬੰਦੇ ਦੇ ਟੱਚ ਕਰਕੇ ਗਈ ਸੀ, ਇੱਕ ਦੇ ਰੀੜ੍ਹ ਦੀ ਹੱਡੀ 'ਚ ਗੋਲੀ ਲੱਗੀ ਸੀਗੀ, ਉਹਦਾ ਆਪਰੇਟ ਵੀ ਹੋਇਆ ਡੀਐਮਸੀ ਹਸਪੀਟਲ ਤੋਂ। ਬਾਕੀ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਤਫਤੀਸ਼ ਦੇ ਵਿੱਚ ਜਿਹੜੀ ਸਾਰੀ ਗੱਲ ਕਲੀਅਰ ਹੋ ਜਾਏਗੀ।
ਇੱਕ ਸਰ, ਪੈਸੇ ਨੂੰ ਲੈ ਕੇ ਕਿਹਾ ਜਾ ਰਿਹਾ ਵੀ ਪੈਸੇ ਨੂੰ ਲੈ ਕੇ ਕੋਈ ਸੈਟਲਮੈਂਟ ਹੋ ਰਹੀ ਸੀਗੀ, ਇਹਨਾਂ ਦੇ ਵੱਲੋਂ ਕੰਪਲੇਂਟ ਵੀ ਨਹੀਂ ਕੀਤੀ ਗਈ ਕੋਈ ਪੁਲਿਸ ਨੂੰ।
ਇਹ ਵੀ ਅਸੀਂ ਹੁਣ ਤਫਤੀਸ਼ ਦੇ ਦੌਰਾਨ ਵਾਚ ਰਹੇ ਹਾਂ। ਜਿਹੜਾ ਇਨਪੁਟ ਤੁਸੀਂ ਕਹਿ ਰਹੇ ਹੋ, ਇਹ ਸਾਡੇ ਕੋਲੇ ਪਹਿਲਾਂ ਹੈਗਾ ਪੁਲਿਸ ਕੋਲੇ, ਇਹਨੂੰ ਵੀ ਅਸੀਂ ਵਾਚ ਰਹੇ ਹਾਂ ਵੀ ਕੋਈ ਇਹਨਾਂ ਦਾ ਪੈਸਿਆਂ ਦਾ ਡਿਸਪਿਊਟ ਸੀ ਜਾਂ ਕਿਸ ਕਰਕੇ ਜਿਹੜੇ ਲੜੇ ਸੀਗੇ। ਆਫਟਰ ਇਨਵੈਸਟੀਗੇਸ਼ਨ ਡਿਟੇਲ ਚ ਰਿਮਾਂਡ ਲੈ ਕੇ ਗੱਲ ਕਲੀਅਰ ਕਰ ਲਾਂਗੇ।
ਉਹ ਬਿਲਕੁਲ ਇਹ ਸਨ ADCP Amandeep Brar, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਨੌ ਜਿਹੜੇ ਕਿ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇੱਕ ਦੂਜੇ ਉੱਤੇ ਜਾਨੋਂ ਮਾਰਨ ਦੀ ਨੀਅਤ ਦੇ ਨਾਲ ਜਿਹੜੀ ਕਿ ਫਾਇਰਿੰਗ ਉਹ ਕਰਦੇ ਨੇ, ਤਾਂ ਸਹਾਰਨਪੁਰ ਤੋਂ ਗ੍ਰਿਫਤਾਰੀ ਹੋਈ ਹੈ ਤੇ ਬਾਕੀ ਇਨਵੈਸਟੀਗੇਸ਼ਨ ਜਿਹੜਾ ਕਿ ਉਹ ਕਰ ਰਹੇ ਨੇ, ਤਾਂ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਖੁਲਾਸੇ ਨੇ ਉਹ ਦੇਖਣ ਨੂੰ ਮਿਲਣ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Ludhiana.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।